ਤਰਨ ਤਾਰਨ ਤੋਂ ਕਾਂਗਰਸੀ ਉਮੀਦਵਾਰ ਕਰਨਬੀਰ ਸਿੰਘ ਬੁਰਜ ਦੇ ਹੱਕ ਵਿੱਚ ਹਲਕਾ ਜੰਡਿਆਲਾ ਗੁਰੂ ਤੋਂ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਨੇ ਚੋਣ ਪ੍ਰਚਾਰ ਕੀਤਾ। ਡੈਨੀ ਬੰਡਾਲਾ ਦੀ ਅਗਵਾਈ ਹੇਠ ਪਿੰਡ ਮੁਰਾਦਪੁਰ ਸਰਪੰਚ ਗੁਰਜੀਤ ਸਿੰਘ ਦੇ ਗ੍ਰਹਿ ਵਿਖੇ ਕਾਫੀ ਭਾਰੀ ਇਕੱਠ ਕੀਤਾ ਗਿਆ, ਜਿਸ ਦੌਰਾਨ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸੰਬੋਧਨ ਕਰਦਿਆਂ ਕਿਹਾ ਕਿ ਜਦੋਂ ਦੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਦਿਨ ਬ ਦਿਨ ਕਤਲੇਆਮ, ਲੁੱਟਾਂ ਖੋਹਾਂ ਹੋ ਰਹੀਆਂ ਨੇ ਅਤੇ ਲੋਕ ਇਹਨਾਂ ਦੀਆਂ ਗਲਤ ਨੀਤੀਆਂ ਤੋਂ ਬਹੁਤ ਹੀ ਤੰਗ ਹਨ। ਉਹਨਾਂ ਕਿਹਾ ਕਿ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਦੀ ਸਰਕਾਰ ਪੰਜਾਬ ਵਿੱਚ ਬਣੇਗੀ। ਇਸ ਮੌਕੇ ਸਾਬਕਾ ਵਿਧਾਇਕ ਸੰਤੋਖ ਸਿੰਘ ਭਲਾਈਪੁਰ, ਸਾਬਕਾ ਵਿਧਾਇਕ ਕੁਲਬੀਰ ਸਿੰਘ ਜੀਰਾ, ਸਾਬਕਾ ਵਿਧਾਇਕ ਜਸਬੀਰ ਸਿੰਘ ਡਿੰਪਾ, ਚੇਅਰਮੈਨ ਕੁਲਦੀਪ ਸਿੰਘ ਬਾਠ ਬੰਡਾਲਾ, ਸੁਖਦੇਵ ਸਿੰਘ ਮਿੰਟੂ ਸਮੇਤ ਹੋਰ ਵੀ ਮੈਂਬਰ ਮੌਜੂਦ ਸਨ।
ਚਿੱਟਾ ਉਦੋਂ ਆਇਆ, ਦਸ ਸਾਲ ਰਾਜ ਰਿਹਾ, ਚੜ੍ਹਦੀ ਕਲਾ 'ਚ ਰਿਹਾ। ਹੁਣ ਤਾਂ ਹਰਮੀਤ ਸਿੰਘ ਦੇ ਚਿੱਟੀ ਹੋ ਗਈ ਆ, ਉਦੋਂ ਤਾਂ ਕਾਲੀ ਦਾੜ੍ਹੀ ਹੁੰਦੀ ਸੀ। ਦੱਸ ਦਿਓ ਵੀ ਕਿਹਦੀ ਕਿਹਦੀ ਕੋਠੀ ਪਵਾਈ ਹੈ, ਕਿਹਦਾ ਕਿਹਦਾ ਕੰਮ ਕਰਾਇਆ ਤੇ ਕਿੰਨੇ ਬੰਦੇ ਨੌਕਰੀ ਲਵਾਏ ਹੈ। ਇਹ ਹੁਣ ਇੱਧਰ ਆ ਗਿਆ। ਕਿਉਂ ਬਈ, ਕਿਉਂ ਬਈ, ਕਿਉਂ? ਹੁਣ ਆਖਿਆ ਇੱਧਰ ਲੁੱਟ ਲਾਂ। ਇਹ ਜੇ ਕਾਂਗਰਸ ਆ ਗਈ, ਇਹ ਕਾਂਗਰਸ ਨੂੰ ਵੀ ਮੂੰਹ ਕਰੂਗਾ, ਇੱਧਰ ਆ ਜਾਓ। ਮੈਂ ਤਾਂ ਇਹਨੂੰ ਜਾਣਦਾ ਜੂਣਦਾ ਨਹੀਂ ਵਿਚਾਰੇ। ਕਲਾਵੇਂ 'ਚ ਦਾਤਰ ਲੈ ਕੇ ਖੜ ਜਾਂਦੇ ਵੀ ਲਿਆ ਪੈਸੇ ਕਿੰਨੇ ਆ। ਨਸ਼ੇੜੀ ਇੰਨੇ ਹੋ ਗਏ, ਹਜ਼ਾਰ ਮਿਲ ਜੇ ਹਜ਼ਾਰ ਕੱਢ ਲੈਂਦੇ ਆ, ਪੰਜ ਹਜ਼ਾਰ ਮਿਲ ਜੇ ਪੰਜ ਹਜ਼ਾਰ ਕੱਢ ਲੈਂਦੇ ਆ। ਇਹ ਪੈਸਾ ਸੌਖਾ ਹੋ ਗਿਆ, ਮੁੰਡੇ ਨੂੰ ਕੰਮ ਕਰਨ ਦੀ ਲੋੜ ਹੀ ਨਹੀਂ, ਕਿਉਂਕਿ ਮੁੰਡੇ ਆ ਵਿਹਲੇ, ਸਰਕਾਰਾਂ ਨੇ ਨੌਕਰੀਆਂ ਦਿੱਤੀਆਂ ਨਹੀਂ, ਉਹ ਨਸ਼ੇ ਦੇ ਆਦੀ ਹੋ ਗਏ। ਹੁਣ ਰੋਜ਼ ਬਾਪੂ ਤੇ ਬੇਬੇ ਪੈਸੇ ਵਿਚਾਰੇ ਕਿੱਥੋਂ ਦੇਣ? ਹੁਣ ਕਿਸੇ ਨੇ ਦਾਤਰ ਫੜ ਲਿਆ, ਕਿਸੇ ਨੇ ਗੜਾਸਾ ਫੜ ਲਿਆ, ਜਿਹਨੂੰ ਪਿਸਤੌਲ ਮਿਲਿਆ ਉਹਨੇ ਪਿਸਤੌਲ ਫੜ ਲਿਆ, ਜਿਹਨੂੰ ਬੰਦੂਕ ਮਿਲੀ ਬੰਦੂਕ ਫੜ ਗਿਆ। ਜਿਹੜਾ ਜਿੰਨਾ ਲੈਵਲ ਸੀਗਾ, ਚਾਕੂ ਵਾਲੇ ਨੇ ਰੇਹੜੀ ਵਾਲਾ ਘੇਰ ਲਿਆ, ਬੰਦੂਕ ਵਾਲੇ ਨੇ ਮ- ਕਰਿਆਨੇ ਦੀ ਦੁਕਾਨ ਵਾਲਾ ਘੇਰ ਲਿਆ, ਤੇ ਜਿਹਦੇ ਕੋਲ ਵੱਡੀ ਕੋਈ ਸਟੇਨ ਗਨ ਹੈ ਉਹਨੇ ਫੈਕਟਰੀ ਵਾਲਾ ਕੋਈ ਬਾਊ ਘੇਰ ਲਿਆ।